ਉਹ ਦੱਸ ਰਿਹਾ ਸੀ, ਬਈ ਮਿੱਤਰੋ, ਇਹਨਾਂ ਦਿਨਾਂ ਵਿੱਚ ਰੋਟੀ ਘੱਟ ਖਾਇਆ ਕਰੋ। ਬਹੁਤਾ ਅੰਨ ਖਾਣ ਨਾਲ ਨੀਂਦ ਬਹੁਤ ਆਉਂਦੀ ਹੈ। ਇਹ ਦਿਨ ਪੜ੍ਹਨ ਦੇ ਨੇ, ਸਰੀਰ ਨੂੰ ਕਸ਼ਟ ਦਿਓ, ਮਨ ਮਾਰ ਕੇ ਪੜ੍ਹੋ, ਦਿਨ ਰਾਤ ਇੱਕ ਕਰ ਦਿਓ। ਤੁਹਾਡੇ ਲਈ ਪੜ੍ਹਾਈ ਦੇ ਮੈਦਾਨ 'ਚ ਇਹ ਘਮਸਾਨ ਦਾ ਯੁੱਧ ਹੈ, ਖੌਰੂ ਪਾ ਦਿਓ, ਫੇਰ ਦੇਖਿਓ ਨੰਬਰ ਆਉਂਦੇ। ਸਾਰੀ ਬਿਰਤੀ ਹੁਣ ਕਿਤਾਬਾਂ ਵੱਲ ਮੋੜ ਦਿਓ, ਗੱਜ ਵੱਜ ਕੇ ਇਮਤਿਹਾਨ ਦਿਓ, ਫੇਰ ਖੁੱਲ੍ਹੀਆਂ ਖੇਡਾਂ ਨੇ। ਮੁੰਡੇ ਮਿੰਨਾ ਮਿੰਨਾ ਮੁਸਕਰਾ ਰਹੇ ਸਨ, ਕੁੜੀਆਂ ਸਿਰ ਝੁਕਾ ਕੇ ਬੈਠੀਆਂ ਹੋਈਆਂ ਸਨ। ਤੇ ਫੇਰ ਸੱਜਣ ਸਿੰਘ ਨੇ ਆਖਿਆ, ਦਿਨ ਤੇ ਰਾਤ ਦੀ ਵੰਡ ਕਰ ਲਿਓ। ਕਿੰਨੇ ਘੰਟੇ ਸੌਣਾ ਹੈ, ਕਿੰਨੇ ਘੰਟੇ ਤੁਰਨਾ ਫਿਰਨਾ ਤੇ ਵਿਹਲੇ ਰਹਿਣਾ ਹੈ ਤੇ ਫਿਰ ਕਿੰਨੇ ਘੰਟੇ ਪੜ੍ਹਨਾ ਹੈ। ਪੜ੍ਹਨ ਦੇ ਘੰਟਿਆਂ ਨੂੰ ਅੱਡ-ਅੱਡ ਸਬਜੈਕਟਾਂ ਵਿੱਚ ਵੀ ਵੰਡ ਲਓ। ਸਵੇਰੇ ਕੀ ਪੜ੍ਹਨਾ ਹੈ, ਦੁਪਹਿਰੇ ਜਾਂ ਪਹਿਲੇ ਪਹਿਰ ਕੀ ਅਤੇ ਫਿਰ ਰਾਤ ਨੂੰ ਕੀ। ਇੱਕ ਵਾਰੀ ਤਾਂ ਗੇੜੇ ਖਵਾ ਦਿਓ ਕਿਤਾਬਾਂ ਦੇ। ਇਮਤਿਹਾਨ ਵਿੱਚ ਸਵਾਲ ਆਉਣ ਤਾਂ ਉਹਨਾਂ ਦੇ ਠੋਕਵੇਂ, ਢੁਕਵੇਂ ਤੇ ਠੋਸ ਟੂ the point, ਨਿੱਘਰ ਅਤੇ ਗਿਆਨ ਗੁੜਚਵੇਂ ਜਵਾਬ ਲਿਖੋ। ਪੇਪਰ ਵੇਖਣ ਵਾਲਾ ਦੰਗ ਰਹਿ ਜਾਏ।